ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੰਘਾਂ ਵੱਲੋਂ ਦਰਬਾਰ ਸਾਹਿਬ ਦੇ ਖਾਸ ਸੇਵਾ ਕੀਤੀ ਗਈ, ਝਾੜੂ ਪੋਚੇ ਦੀ, ਹਾਲ ਦੀ ਨਾਲ ਸੇਵਾ ਕਰਵਾਈ ਗਈ ਗੁਰਮਤਿ ਕਾਲਜ ਦੇ ਵਿਦਿਆਰਥੀਆਂ ਵੱਲੋਂ। ਸੰਤ ਅਤਰ ਸਿੰਘ ਜੀ ਮਹਾਰਾਜ ਉਹਨਾਂ ਦੀ ਹਾਜ਼ਰ ਨਜ਼ਰ ਕਿਰਪਾ ਕੀਤੀ। ਚੰਦੋਆ ਸਾਹਿਬ, ਰੁਮਾਲੇ ਤੇ ਆ ਬਾਹਰ ਦਾ ਸਾਰੀ ਕਲੀਨਿੰਗ ਕੀਤੀ ਗਈ ਹੈ, ਕਲੀਨਜ਼ਿੰਗ ਕਰੀ ਹੈ ਤੇ ਵਾਹਿਗੁਰੂ ਜੀ ਆਪਣਾ ਵੈਕਿਊਮ ਕਲੀਨਰ ਤੇ ਸੇਵਾ ਕੀਤੀ ਗਈ ਹੈ ਜੀ। ਕੱਲੀ ਕੱਲੀ ਚੀਜ਼ ਸਫਾਈ ਕੀਤੀ ਹੈ, ਰੁਮਾਲਾ ਸਾਹਿਬ ਬਦਲਿਆ ਗਿਆ, ਸਟੇਜ ਦੀ ਕਾਰਵਾਈ ਹੋਈ ਬਦਲੀ ਹੈ ਜੀ। ਪਰਦੇ ਚੇਂਜ ਕਰਦੇ ਪਏ ਨੇ ਸਿੰਘ ਜੀ, ਚੇਂਜ ਕੀਤਾ ਗਿਆ ਜੀ ਸੇਵਾਦਾਰਾਂ ਵੱਲੋਂ, ਨਵਾਂ ਲਗਾਇਆ ਗਿਆ। ਸਾਰੀ ਸੇਵਾ ਕੀਤੀ ਗਈ ਹੈ। ਸੇਵਾ ਦੀ ਵੀ ਵੀਡੀਓ ਜਲਦੀ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੋਚਾ ਲੱਗਾ ਆ, ਪੱਖੇ ਛੱਡ ਰੱਖੇ ਆ, ਬਾਬਾ ਜੀ ਕਹਿੰਦੇ ਬਾਅਦ ਚ ਬੰਦ ਕਰ ਦਾਂਗੇ। ਤੇ ਇੱਥੋਂ ਦੇ ਸੇਵਾਦਾਰ ਅੱਜ ਦੇ ਬਲੌਗ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਵੀ ਘੰਟੇ ਸੇਵਾ ਤੇ ਮੌਜੂਦ ਤੇ ਹੁਣ ਚਾਲੇ ਪਾਉਣੇ ਆ ਜੀ ਕਾਲਜ ਵੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾ ਤੇਰੀ ਨੀ ਵਿੱਚ ਆਉਂਦੀ ਹੈਗੀ ਕਾਕਾ ਜੀ। ਚਲੋ ਕਰ ਦਿੰਦੇ ਹਾਂ ਕਿਰਪਾ, ਮਹਿਰਾਮਤ ਦੀ ਦ੍ਰਿਸ਼ਟੀ ਪਾ ਦਿੰਦੇ ਹਾਂ ਤੁਹਾਡੇ ਤੇ ਵੀ।